ਬਾਹਰਲਾ ਕੋਈ ਸਟੇਟ के अगर बंदा आके अगर कोई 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 गलत काम करता है, उसका जिम्मेवार उसका जिम्मेदार वो खुद होगा। लेकिन हमारे जो भाईचारे, जो हमारे यहाँ पर जितने भी है, वो सब उनका इन्हीं का मांग एक ही है, जो उस बंदे ने जो होशियारपुर जो बच्चे के साथ वो ऐसा दुष्कर्म किया, उसको फांसी का सजा दिया जाए। हम उन लोग के सबके साथ में है। ਜਿਹੜੇ ਆਪਣੇ ਹੁਸ਼ਿਆਰਪੁਰ ਚੋਂ ਜਿਹੜੇ ਬੱਚੇ ਦੇ ਕਤਲ ਹੋਇਆ, ਉਹਦੇ ਮਾਮਲੇ 'ਚੋਂ ਅਸੀਂ ਸਾਰੇ ਭਾਈਚਾਰੇ ਇਕੱਠੇ ਹੋਏ ਆ, ਜੋ ਉਨਕੋ ਘੱਟ ਤੋਂ ਘੱਟ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਸਾਡੇ ਸਮਾਜ ਦੇ ਵਿੱਚ ਜੋ ਵੀ ਆਪਣੇ ਭਾਈਚਾਰਾ ਹੈ, ਉਹ ਉਹਨਾਂ ਦੇ ਸਾਥ, ਅਸੀਂ ਉਹ ਬੱਚੇ ਕੇ ਸਾਥ ਸਾਰੇ ਜਣੇ ਖੜੇ ਆ। ਔਰ ਕਿਸ ਤਰ੍ਹਾਂ
ਆ ਸਾਡੇ ਫਗਵਾੜੇ ਦਾ ਜਿਹੜਾ ਬੱਚਾ, ਜਿਹਦਾ ਹੁਸ਼ਿਆਰਪੁਰ ਵਿੱਚ ਬੜੀ ਬੇਰਹਿਮੀ ਦੇ ਨਾਲ, ਦਰਿੰਦਗੀ ਦੇ ਨਾਲ ਜਿਹੜਾ ਕਤਲ ਕੀਤਾ ਗਿਆ, ਉਹਦੇ ਰੋਸ ਵਜੋਂ ਜਿੰਨਾ ਵੀ ਸਰਵ ਸਮਾਜ ਆ ਤੇ ਪ੍ਰਵਾਸੀ ਭਾਈਚਾਰਾ ਫਿਲੌਰ, ਤਹਿਸੀਲ ਫਿਲੌਰ ਦਾ, ਸ਼੍ਰੀ ਸ਼੍ਰੀ ਆਦਰਸ਼ ਛੱਟ ਪੂਜਾ ਸਮਿਤੀ ਫਿਲੌਰ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਉਹਨੇ ਰੋਸ ਮਾਰਚ ਕੀਤਾ। ਔਰ ਇਹ ਸਾਰੇ ਭਾਈਚਾਰੇ ਵੱਲੋਂ ਇਹੀ ਸੁਨੇਹਾ ਤੇ ਕੋਈ ਵੀ ਬੰਦਾ ਜਿਹੜਾ ਹੈਗਾ ਪੰਜਾਬ ਦੀ ਪੰਜਾਬ ਤੋਂ ਬਾਹਰੋਂ ਕਿਸੇ ਵੀ ਸਟੇਟ ਤੋਂ ਆ ਕੇ ਇੱਥੇ ਰਹਿੰਦਾ, ਉਹਦੀ ਜਿਹੜੀ ਆ ਬਕਾਇਦਾ ਤੌਰ ਤੇ ਵੈਰੀਫਿਕੇਸ਼ਨ ਆ ਜਿਹੜੀ ਉਹ ਹੋਣੀ ਚਾਹੀਦੀ ਆ। ਔਰ ਜੇ ਉਹ ਕੋਈ ਕ੍ਰਾਈਮ ਕਰਦਾ ਤੇ ਸਾਰਾ ਭਾਈਚਾਰਾ ਉਹਦੇ ਖਿਲਾਫ ਆ ਔਰ ਉਹਨੂੰ ਜਿਹੜੀ ਹੈਗੀ ਵੱਧ ਤੋਂ ਵੱਧ ਕਾਨੂੰਨ ਦੇ ਅਨੁਸਾਰ ਜਿਹੜੀ ਸਜ਼ਾ ਬਣਦੀ ਉਹ ਦਿੱਤੀ ਜਾਵੇ। ਔਰ ਜਿਹੜੇ ਬੱਚੇ ਦੇ ਕਾਤਲ ਆ, ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਫਾਂਸੀ ਦਾ ਹੁਕਮ ਆ ਜਿਹੜੀ ਸਰਕਾਰ ਉਹ ਸਾਰੇ ਲੋਕਾਂ ਦੇ ਵਿੱਚ ਇਸ ਰੋਸ ਨੂੰ ਦੇਖਦੇ ਹੋਏ ਸੁਣਾਵੇ। ਔਰ ਅੱਜ ਇਹ ਜਿਹੜਾ ਇਕੱਠੇ ਹੋਣ ਦਾ ਮਕਸਦ ਇਹੀ ਆ ਵੀ ਭਾਈਚਾਰੇ ਨੇ ਦਰਦ ਮਹਿਸੂਸ ਕੀਤਾ ਵੀ ਅਸੀਂ ਸਾਰੇ ਪੰਜਾਬੀ ਭਾਈਚਾਰੇ ਦੇ ਨਾਲ ਆ ਔਰ ਸਾਰੇ ਮਿਲ ਕੇ ਭਾਰਤ ਦੇ ਲੋਕ ਆ ਜਿਹੜੇ ਆਪਸ ਦੇ ਵਿੱਚ ਭਾਈਚਾਰੇ ਨਾਲ ਰਹਿੰਦੇ ਆ, ਪਰ ਕੁਝ ਜਿਹੜੇ ਗੈਰ ਸਮਾਜਿਕ ਤੱਤ ਆ, ਉਹ ਵਿੱਚ ਇਦਾਂ ਦੇ ਘਿਨਾਉਣੇ ਕੰਮ ਕਰਕੇ, ਜਿੱਦਾਂ ਬੱਚੇ ਦਾ ਜਿਹਨਾਂ ਬੰਦਿਆਂ ਨੇ ਕਤਲ ਕੀਤਾ, ਨਫ਼ਰਤ ਪੈਦਾ ਕਰਦੇ ਆ। ਸੋ ਉਹ ਚੀਜ਼ ਨੂੰ ਰੋਕਣ ਲਈ ਅੱਜ ਇਹ ਜਿਹੜਾ ਸਾਰਾ ਭਾਈਚਾਰਾ ਇਕੱਠਾ ਹੋਇਆ। ਸੋ ਸਾਰਿਆਂ ਦਾ ਬੜਾ ਧੰਨਵਾਦ ਆ ਔਰ ਫੇਰ ਸਰਕਾਰ ਤੋਂ ਮੰਗ ਆ ਵੀ ਜਿਹੜੀਆਂ ਬੱਚੇ ਦੇ ਕਾਤਲ ਆ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਫਾਂਸੀ ਸਜ਼ਾ ਦਿੱਤੀ ਜਾਵੇ। ਧੰਨਵਾਦ ਜੀ।